ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤੇ ਅਤੇ ਦਰਸ਼ਕੋ ਮੇਰੇ ਵੱਲੋਂ ਜਾਨੀ ਤੁਹਾਡੇ ਆਪਣੇ ਜਗਤਾਰ ਸਿੰਘ ਸਿੱਧੂ ਵੱਲੋਂ ਤੁਹਾਡਾ ਸਵਾਗਤ ਹੈ ਜੀ ਮੇਰੇ ਵੱਲੋਂ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ ਅੱਜ ਮੈਂ ਖੜਾ ਇੱਕ ਕਿਸਾਨ ਦੇ ਖੇਤ ਵਿੱਚ ਉੱਥੇ ਜੋ ਪ੍ਰਵਾਸੀ ਮਜ਼ਦੂਰ ਨੇ ਉਹ ਝੋਨਾ ਜੀਰੇ ਹੈ ਜੋ ਲਗਾ ਰਹੇ ਨੇਗੇ ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰੀਏ ਹਾਂਜੀ ਕੀ ਨਾਮ ਹੈ ਆਪਣਾ ਮੇਰਾ ਨਾਮ ਜੀ ਰਾਮ ਨਿਵਾਸ ਸੇ ਰਾਮ ਨਿਵਾਸ रवनवास जी कितने साल से जहां पंजाब में जो न लगाने आते हो पाँच छह सात साल हो गए जी आते हुए मुझे की कितने बंदे आए हो बीस बंदे आए हैं जी बीस बंदे एक दिहाड़ी में कितना जो जगह है कितने एकड़ लगा देते हो बीस बंदे बीस बंदे चार पांच एकड़ लगा देते हैं जी दिहाड़ी में हाँ एक दिहाड़ी में लगा देते है बहुत मेहनत तो वाला काम है ना गर्म पानी खड़ना पैर वगैरह खराब हो जाते हैं पैर पूरे ज्यादा खराब हो जाते हैं गर्मी बहुत पड़ती है पानी भी गर्म हो जाता है बिच उसमें आग जैसा हो जाता है पानी भी भरना पड़ता है मजबूरी होती है जो हमारा एकड़ का रेट है वो कितना है चार हजार जी चलता है चार हजार चार हजार प्रति एकड़ लेते हो ना मेहनत अपना तो जो राशन वगैरह है वो कौन देता है राशन वगैरह सरदार जी देते हैं खुद ही वो हम लोग बना लेते हैं आप कोठे पे जाके पे हो हो तो हो तो मच्छर अच्छा हाँ लगता है, है फिर क्या करिए मजबूरी है, लगता है। हाँ जी। काम तो करना ही पड़ेगा ना। हाँ, काम करना पड़ता है। तुम कितना पढ़े हो मैं नाइन तक पढ़ा हूँ जी नाइन से आगे गाड़ी रुक गई कहा नहीं चली है हाँ जी मजबूरी है मजबूरी की वजह से रुक गई है नहीं पढ़ाई पढ़ुई कर पाए इसके वजह से तुम्हारे गांव में तुम्हारे पास और साधन क्या है कमाई का टाइम पास करने का परिवार को चलाने का तुम्हारे गांव में क्या है गांव में जी यही दिहाड़ी आड़ी करते हैं वो भी है थोड़ी बहुत खेती बाती है हल्की बल्की ज़्यादा नहीं है थी, थी। हाँ जी उससे गुजारा चलता है पंजाब में कई लोग ये बोलते हैं कि पंजाबियों के बच्चे जो नौजवान हैं वो तो लड़के लड़के चले गए हैं अमेरिका कनाडा उससे बात करने क्या होगा जो पंजाब खाली हो रहा है यूपी बिहार के बंदे पंजाब पर कब्जा कर लेंगे नहीं जी ये तो व्यम है कहते हैं सब व्यम यहाँ पे कोई नहीं कब्जा करेगा हम लोग बहुत प्यार से रहते हैं आते हैं सरदार जी के पास आराम से प्यार हैं आसन पानी देते हैं हम लोग लगा के चले जाते हैं ये तो सब कहने की बात होती है कहते वो भड़का देता है ये कर देंगे वो कर देंगे यहाँ पे जो कैसे लोग हैं जी ਹਮ ਤੋ ਕਹਿ ਰਹੇ ਹਾਂ ਬਹੁਤ ਅੱਛੇ ਲੋਗ ਹੈ ਕਿਉਂਕਿ ਹਮ ਲੋਗ ਆਤੇ ਰਹਤੇ ਹੈ ਯਾਹ ਪੇ ਰਡ ਮਿਰ ਕੇ ਕੋਈ ਕੁਛ ਨਹੀਂ ਕਹਤਾ ਹੈ ਲਗਾ ਕੇ ਚਲੇ ਜਾਤੇ ਹੈ ਬਾਕੀ ਮਿਹਨਤ ਤੇ ਵੀ ਕਰਤੇ ਹੈ ਹਮ ਲੋਗ ਵੀ ਮਿਹਨਤ ਆਪਣੀ ਦਿਖਾ ਕੇ ਜਾਤੇ ਹੈ ਸਰਦਾਰ ਜੀ ਆਪਣੀ ਮਿਹਨਤ ਕਰਤੇ ਹੈ ਉਸ ਕਾ ਹਮ ਵੀ ਥੋੜੀ ਬਹੁਤ ਕਮਾਈ ਹੋ ਜਾਤੀ ਹੈ ਉਨਨੇ ਸਰਦਾਰ ਜੀ ਕੀ ਹੋ ਜਾਤੀ ਹੈ ਕਮਾਈ ਹੁਣ ਅਸੀਂ ਗੱਲ ਕਰਦੇ ਹਾਂ ਇਸ ਖੇਤ ਦੇ ਕਿਸਾਨ ਨਾਲ ਹਾਂਜੀ ਆਪਣਾ ਕੀ ਨਾਮ ਹੈ ਜੀ ਸਵਰਨ ਸਿੰਘ ਸਵਰਨ ਸਿੰਘ ਜੀ ਮੈਨੂੰ ਇਹ ਗੱਲ ਦੱਸੋ ਵੀ ਤੁਹਾਡੇ ਖੇਤ ਤੁਸੀਂ ਕਿੰਨੇ ਏਕੜ ਦੀ ਖੇਤੀ ਕਰਦੇ ਹੋ ਮੇਰੇ ਕੋਲੇ 8 ਏਕੜ ਉਹਦੇ ਵਿੱਚ ਝੋਨਾ ਕਿੰਨਾ ਲਗਾਇਆ ਝੋਨਾ ਉਹਦੇ 8 ਏਕੜ ਚ ਝੋਨਾ ਲਗਾਇਆਗਾ ਉਹਦੇ ਵਿੱਚ 6 ਏਕੜ ਲਾਇਨੇ 131 ਵੀ ਲਾਇਆ ਠੀਕ ਹੈ 2 ਕਿਲੇ 122 ਠੀਕ ਹੈ ਤੇ ਬਾਕੀ ਗੱਲ ਇਹ ਆ ਵੀ ਜੋ ਤੁਹਾਡੇ ਇਹ ਕੰਮ ਕਰ ਰਹੇ ਹਨ ਜੁਪੀ ਦੇ ਸਾਥੀ ਹਨ ਮਜ਼ਦੂਰ ਕੰਮ ਕਰਦੇ ਨੇ ਤੇ ਬਾਕੀ ਉਹਨੇ ਪਿੰਡ ਵਾਲੇ ਕੰਮ ਕਰਦੇ ਹੁੰਦੇ ਨੇ ਜੀ ਜੀਰੀ ਲਾਉਣ ਦਾ ਝੋਨਾ ਲਾਉਣ ਦਾ ਤੇ ਉਹਨਾਂ ਚ ਰੁਝਾਨ ਘਟਾ ਹੈ ਕਿਸਾਨਾਂ ਦਾ ਤੇ ਬਾਹਰਲੇ ਪ੍ਰਵਾਸੀਆਂ ਨੂੰ ਕੰਮ ਜਿਆਦਾ ਲੈਂਦੇ ਨੇ ਕੀ ਕਰਨਾ ਹੈ ਕਾਰਨ ਹੁਣ ਆਪਣੇ ਪਿੰਡ ਦੇ ਵਿੱਚ ਇੱਕ ਕੁਆਲਿਟੀ ਹੈ ਜੀਰੀ ਲਾਉਣ ਵਾਲੀ ਜੀ ਉਹ ਦੋ ਪਰਿਵਾਰਾਂ ਦੀ ਜੀਰੀ ਲਾਉਗੇ ਹੂੰ ਬਾਕੀ ਉਹਨਾਂ ਦੇ ਵਿੱਚ ਰੋਟੀ ਦਾ ਪ੍ਰੋਬਲਮ ਹੈਗੀ ਜਿਹੜੇ ਹੁਣ ਆਪਣੇ ਘਰ ਦੀਆਂ ਬੁੜੀਆਂ ਨੇ ਇਹਦਾ ਕਹਿੰਦੇ ਨੇ ਭਈਆਂ ਤੋਂ ਲਾਓ ਕਿਉਂਕਿ ਆਪਾਂ ਨੂੰ ਘਰੇ ਨਾ ਕੰਮ ਕਰਨਾ ਪਵੇ ਨਹੀਂ ਰੋਟੀ ਦੀ ਮੁਸ਼ਕਲ ਹੋ ਜਾਂਦੀ ਹੈ ਹੁਣ ਹੁਣ ਇਹਨਾਂ ਨੂੰ ਰਸਾਣਾ ਦੇ ਦਾਂਗੇ ਹੁਣ ਆਰਾਮਨਾਇ ਇੱਕ ਬੰਦਾ ਇਹਨਾਂ ਦਾ ਲੰਗਰੀ ਹੁੰਦਾ ਨਾਲ ਬਣਾ ਲੈਣਗੇ 20 ਬੰਦੇ ਨੇ ਇਹ ਪੂਰੇ ਇਹ ਇੱਕ ਦਿਨ ਚ 8 ਕਿਲੋ ਲਾ ਜਾਂਦੇ ਨੇ ਸਪੀਡ ਵੱਧ ਹੈ ਇਹਨਾਂ ਦੀ ਸਪੀਡ ਵੱਧ ਹੈ ਦੂਸਰਾ ਫਿਰ ਇਹਨਾਂ ਦਾ ਰੇਟ ਘਟਾ ਹੈ ਇਹਨਾਂ ਦਾ 4000 ਰੇਟ ਹੈਗਾ ਠੀਕ ਹੈ ਪੂਰੀ ਵਧੀਆ ਜੀਰੀ ਲਈ ਇਹਨਾਂ ਨੇ ਪੂਰਾ ਇਹਨਾਂ ਪਤਾ ਲੱਗਦਾ ਇੱਕ ਪਾਸੇ ਤੁਸੀਂ ਦੇਖ ਲਿਓ ਆਪਣੇ ਪਈਆ ਬੇਂਦੀ ਜਿਰੀ ਲਈ ਇੱਕ ਪਾਸੇ ਇਹਨਾਂ ਦੀ ਜਿਰੀ ਲਈ ਤੇ ਲੋਕਲ ਜਿਹੜੀ ਲੋਕਲ ਪਿੰਡ ਵਾਲਿਆਂ ਦਾ ਕੀ ਰੇਟ ਆ ਪਿੰਡ ਵਾਲਿਆਂ ਦਾ 5000 ਰੇਟ ਲੈ ਕੁਛ ਤੇ ਇਹਨਾਂ ਦਾ 4000 1000 ਦਾ ਦਾ ਫਰਕ ਹੈਗਾ ਸੋ ਨੂੰ ਨੂੰ ਲੱਗਦਾ ਵੀ ਮਨਰੇਗਾ ਸਕੀਮ ਚੱਲੀ ਆ ਸਰਕਾਰ ਦੀ ਉਹਦੇ ਨਾਲ ਵੀ ਮਜ਼ਦੂਰ ਉਧਰ ਲੱਗੇ ਹਨਾ ਵੀ ਇੱਧਰ ਕੰਮ ਘੱਟ ਕਰਦੇ ਨੇ ਹਾਂਜੀ ਹਾਂ ਉੱਥੇ ਤਾਂ ਫਿਰ ਕੰਮ ਨਹੀਂ ਨਾ ਹੈ ਕੋਈ ਸੜਕ ਤੇ ਖੱਬਲ ਉਧਰ ਕਰਤਾ ਇੱਧਰ ਕਰਤਾ ਉਧਰ ਕਰਤਾ ਇੱਧਰ ਕਰਤਾ ਤੇ ਇੱਥੇ ਫਿਰ ਕੰਮ ਕਰਨਾ ਪਊਗਾ ਗਰਮ ਗਰਮੀ ਵਾਲੀ ਹੈਗੀ ਉੱਤੇ ਦਾ ਕੋਈ ਹੈ ਨਹੀਂ ਨਾ ਪੁੱਛਣਗੇ ਇਸ ਨਾਲ ਪੰਜਾਬ ਵਾਸੀ ਤੇ ਪੰਜਾਬ ਤੋਂ ਬਾਹਰਲੇ ਵੀ ਇਹ ਫਿਕਰ ਕਰਦੇ ਨੇ ਪੰਜਾਬ ਦਾ ਪਾਣੀ ਲਗਾਤਾਰ ਡੂੰਗਾ ਹੋਣ ਨਾ ਜਾ ਰਿਹਾ ਹੈ ਤੁਸੀਂ ਕਿਸਾਨ ਹੋਣ ਦੇ ਨਾਤੇ ਆਪਣਾ ਪਾਣੀ ਸਥਿਰ ਰਹੇ ਤੁਹਾਡਾ ਕੀ ਵਿਚਾਰ ਆ ਵੀ ਆਪਾਂ ਕੀ ਕਰੀਏ ਇਹ ਤਾਂ ਹੁਣ ਇਸ ਵਾਰ ਗਵਰਨਮੈਂਟ ਨੇ ਵੀ ਇਹ ਸੋਚ ਕੇ ਦਿੱਤੀ ਈ ਲਾਈਟ 15 ਤਰੀਕ ਨੂੰ ਵੀ ਤੁਸੀਂ ਕੁਛ 26 ਜਿਰੀ ਲਾਇਓ ਅਗੇਤੀ ਜਿਰੀ ਲਾ ਕੇ ਉਦੋਂ ਬਾਅਦ ਦੇ ਵਿੱਚ ਰੌਣੀ ਕਰਕੇ ਕਣਕ ਬੀਜੋ ਵੀ ਅੱਗ ਨਾ ਲਾਇਓ ਹੂੰ ਪਰ ਲੋਕਾਂ ਨੇ ਇਹ ਫਾਇਦਾ ਹੋਰ ਠਾਲਿਆ ਗਲਤ ਇਹਨਾਂ ਨੇ ਛੇਤੀ ਦਿੱਤੀ ਆਪਣੇ ਸੰਗਰੂਰ ਜ਼ਿਲ੍ਹੇ 'ਚ 90% ਜਿਹੜੀ ਐ ਉਹ ਉਸ ਜਿਰੀ ਲੱਗੀ ਐ ਹੂੰ ਇਹ ਉਲਟ ਹੋ ਗਿਆ ਕੰਮ ਹੂੰ ਇਹਨਾਂ ਨੇ ਲਾਈਟ ਦਿੱਤੀ ਪਹਿਲਾਂ ਵੀ 26 ਜਿਰੀ ਲਾਇਓ ਹੂੰ ਤੇ ਰੌਣੀ ਕਰਕੇ ਪਰਾਲੀ ਨੂੰ ਵਿੱਚ ਵਾਹ ਕੇ ਗਲਾ ਕੇ ਫੇਰ ਕਣਕ ਵਿੱਚ ਜੋ 26 ਤੇ 44 ਦਾ ਆਪਣਾ ਝਾੜ ਦਾ ਫਰਕ ਐ ਕੁਝ ਨਾ ਨਾ ਸਗੋਂ 26 ਫਾਇਦੇ 'ਚ ਰਹਿੰਦੀ ਐ ਉਹਦੇ ਸਪਰੇਹਾਂ ਘਟ ਜਾਂਦੀਆਂ ਨੇ ਹੂੰ ਉੱਤੇ ਇੱਕ ਵੀ ਸਪਰੇਹ ਨਹੀਂ ਹੁੰਦੀ ਹੈਗੀ 26 ਤੇ ਇਹ ਤੇ ਦੋ ਸਪਰੇਹਾਂ ਹੋਣਗੀਆਂ ਹੂੰ ਤੇ ਇਹਦੇ ਖਰਚਾ ਵੱਧ ਹੋਊਗਾ ਜਿਹਾ ਜਿਹਾ ਇਹ 50 ਕਿਲੋ ਕਵਾਂਟਲ ਵੱਧ ਨਿਕਲਦੇ ਉਹ ਜਿਹੇ ਖਰਚ ਹੋ ਜਾਂਦੇ ਨੇ ਤੇ ਵੱਧ ਜਿਹੜੀ 44 ਉਹਦਾ ਬੂਟੇ ਵੀ ਵੱਡੇ ਹੁੰਦੇ ਨੇ ਉਹਦਾ ਕਾਰ 26 ਛੋਟਾ ਹੁੰਦਾ ਉਹ ਬਾਣਾ ਬਾਣਾ ਵਿੱਚ ਗਾਲਣਾ ਸਖਾਲਾ ਉਹਦਾ ਝਾੜ ਪੂਰਾ ਉਹ ਉਹਨਾਂ ਅੱਧਾ ਕਿ ਕਵਾਂਟਲ ਦਾ ਫਰਕ ਆ ਉਹਦਾ ਨਾੜ ਗਲ ਜਾਂਦਾ ਵਿੱਚ ਇਹਦਾ ਕੀੜਾ ਬੌਣ ਨਾ ਪਤਾ ਹੀ ਲੱਗਦਾ ਵੀ ਕਿੱਧਰ ਗਿਆ ਤੇ ਇਹਦਾ ਜਿਹੜਾ ਊਸਾ 44 ਦਾ ਨਾੜ ਗਲਦਾ ਨਹੀਂ ਗੱਸੀਤੀ ਜਾਨੀ ਕਿਸਾਨ ਸਵਰਨ ਸਿੰਘ ਦਾ ਇਹ ਕਹਿਣਾ ਵੀ ਘੱਟ ਪਾਣੀ ਲੈਣ ਵਾਲੀਆਂ ਘੱਟ ਸਮਾਂ ਲੈਣ ਵਾਲੀਆਂ ਜੋ ਝੋਨੇ ਦੇ ਕਿਸਮਾਂ ਨੇ ਯੂਨੀਵਰਸਟਿਬਲੋਂ ਪ੍ਰਾਪਤ ਜਾਂ ਹੁਣ ਆਪਣੇ ਚੱਲਦੀ 126 27 ਜਾਂ 31 ਵਗੈਰਾ 32 ਚੱਲਦੀਆਂ ਨਿਕੀਆਂ ਉਹ ਲਾਉਣੀ ਚਾਹੀਦੀਆਂ ਨੇ ਤਾਂਹੀ ਆਪਾਂ ਦਾ ਪੰਜਾਬ ਦਾ ਪਾਣੀ ਬਚੂਗਾ ਸੋ ਸਾਥੀਓ ਜਿਨ੍ਹਾਂ ਨੇ ਤੁਸੀਂ ਇਹ ਪੂਰੀ ਵੀਡੀਓ ਦੇਖਿਓ ਮੈਂ ਇਹਦੇ ਵਿੱਚ ਚੈਨਲ ਹੈ ਜਗਤਾਰ ਸਿੰਘ ਸਿੱਧੂ ਉਹ ਜਿਨੇ ਸਬਸਕ੍ਰਾਈਬ ਨਹੀਂ ਕੀਤਾ ਵੀਰ ਭੈਣ ਨੇ ਸਬਸਕ੍ਰਾਈਬ ਕਰ ਲਿਓ ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਅਤੇ ਸ਼ੇਅਰ ਜਰੂਰ ਕਰਿਓ ਤੁਹਾਡਾ ਧੰਨਵਾਦ ਜੀ ਸਵਰਨ ਸਿੰਘ ਜੀ ਸਮਾਂ ਦੇਣ ਲਈ ਤੁਹਾਡਾ ਬਹੁਤ ਧੰਨਵਾਦ ਓਕੇ ਸਤਿ ਸ੍ਰੀ ਅਕਾਲ ਦਾ ਲਾਣੇਦਾਰ ਹੁੰਦਾ ਲੰਬੜਦਾਰ ਮੁਖੀ ਆਪੋジナ ਗੱਲ ਕਰਦੇ ਆਂ ਹਾਂਜੀ ਕੀ ਨਾਮ ਆ ਤੁਹਾਰਾ ਨਾਮ ਹਰਕੇਸ਼ ਹਰਕੇਸ਼ ਕਾਉਂਸੀ ਸਟੇਟ ਸੇ ਆਤੇ ਹੋ ਪੀਲੀਬਿਤ ਹਾਂ ਯੂਪੀ ਮੈਂ ਪੀਲੀਬਿਤ ਜਲਾ ਆਇਆ ਹਾਂ ਨਾ ਠੀਕ ਹੈ ਕਿਤਨੇ ਸਾਲ ਸੇ ਪੰਜਾਬ ਮੇ ਆਤੇ ਹੋ 10 ਸਾਲ ਸੇ ਆ ਰਹਾ ਹਾਂ 10 ਸਾਲ ਸੇ ਆਤੇ ਹਾਂ ਅੱਜ ਕਿਤਨੇ ਲੋਗ ਆਏ ਹੈ 16 ਲੋਗ 16 ਲੋਗ ਠੀਕ ਹੈ ਤੇ ਬਾਕੀ ਜਿਹੜੀ ਗੱਲ ਹੈ ਵੀ ਤੁਸੀਂ ਇਹ ਤਾਂ ਜੋ एक एकड़ एक है उसका कितना रेंट लेते हो कितना लेते हो पैसा उसका किले का किले का लेता हूँ चार हजार चार हजार रुपया पानी वगैरह मालिक देता है राशन मालिक देता है राशन ठीक है? है।, है, है बहुत ज्यादा बहुत ज़्यादा तकलीफ होती है हाथ पैर सर जाते हैं बहुत ज्यादा गर्मी लगती है सब पसीने से डूब जाते हैं मगर मेहनत तब भी करते हैं इसलिए करते हैं

ਹਰਦੀਪ ਸਿੰਘ ਜੀ ਕਿੰਨਾ ਕ ਫਾਇਦਾ ਆਪਣੇ ਲੇਬਰ ਬਾਹਰ ਲਈ ਲਾ ਕੇ ਯੂਪੀ ਦੀ ਤੇ ਤੁਸੀਂ ਜੋ ਪਿੰਡ ਦੀ ਲੇਬਰ ਆ ਉਹ ਕਿਉਂ ਨਹੀਂ ਲਾਉਂਦੇ ਪਿੰਡ ਦੀ ਲੇਬਰ ਇੱਕ ਤਾਂ ਕੰਮ ਨਹੀਂ ਕਰ ਸਕਦੀ ਪੂਰਾ ਇਹਨਾਂ ਅੱਛਾ ਉਹ ਥੋੜਾ ਕੰਮ ਹੁੰਦਾ ਉਹਨਾਂ ਤੋਂ ਬੰਦੀ ਲੇਬਰ ਪਿੰਡ ਦੀ ਘੱਟ ਕੰਮ ਕਰਦੇ ਨੇ ਉਹਦੇ ਕਰਕੇ ਸਾਨੂੰ ਬੰਦੇ ਬਿਹਾਰੀ ਦੇ ਕੰਮ ਕਰਾਉਣਾ ਪੈਂਦਾ ਉਹਦੀ ਸਪੀਡੇ ਘੱਟ ਹੈ ਵੈਸੇ ਨਾ ਲਾਉਣੇ ਘੱਟੇ ਤੇ ਬਾਕੀ ਕਰਦੇ ਨਹੀਂ ਇੱਕ 10 ਕ ਬੰਦੇ ਕਰਦੇ ਆ ਸਾਰੇ ਕਿੱਥੇ ਸਾਰੇ ਪਿੰਡ ਦੀ ਜੀ ਲਾ ਦੇਣਗੇ ਉਹਨਾਂ ਦਾ ਰੇਟ ਤਾਂ ਉਹ ਤੋਂ ਘੱਟ ਆ ਕਿ ਵੱਧ ਹੈ ਰੇਟ ਵੱਧ ਹੈ ਥੋੜਾ ਜਿਹਾ ਅੱਛਾ ਠੀਕ ਹੈ ਠੀਕ ਹੈ ਵੈਸੇ ਵਧੀਆ ਕੰਮ ਕਰਦੇ ਨੇ ਹੈ ਨਾ ਇਹ ਹਾਂ ਜੀਰੀ ਬਹੁਤ ਵਧੀਆ ਲਾਉਂਦੇ ਨੇ ਠੀਕ ਹੋਰ ਹੈ ਜੀਰੀ ਦਾ ਕਿਲੇ ਇਹ ਚਾਰ ਲਾਉਂਦੇ ਨੇ ਬਹੁਤ ਸੇਧੀ ਕੰਮ ਨੇ ਬੜ ਜਾਂਦੇ ਉਹ ਲਾਉਂਦੇ ਨੇ ਇੱਕ ਕਿਲਾ ਲੱਗਦਾ ਮਹਾ ਕਿਲਾ ਵੀ ਨਹੀਂ ਲੱਗਦਾ ਪਿੰਡ ਵਾਲਿਆਂ ਨੂੰ ਸਰਕਾਰ ਤਾਂ ਹੁਣ ਜੋਰ ਦੇ ਰਹੀ ਹੈ ਪਾਣੀ ਬਚਾ ਲਓ ਪਾਣੀ ਬਚਾ ਲਓ ਹਨਾ ਸਿਰਫ ਕਿਸਾਨਾਂ ਵਾਸਤੇ ਨਹੀਂ ਹੋਰ ਵੀ ਪਾਣੀ ਦੀ ਦੁਰਵਰਤੋਂ ਹੁੰਦੀ ਹੈ ਕੋਈ ਫੈਕਟਰੀ ਹੋਈ ਜਾਂ ਕੁਝ ਹੋਰ ਹੋਇਆ ਹਨਾ ਤੇ ਤੁਸੀਂ ਜਿਵੇਂ ਝੋਨਾ ਪਾਣੀ ਖਾਂਦਾ ਆਪਣਾ ਆਪਾਂ ਝੋਨਾ ਵੀ ਲਾ ਲਈਏ ਪਾਣੀ ਵੀ ਬਚਾ ਲਈਏ ਆਪਾਂ ਕਿਹੜੀਆਂ ਕਿਸਮਾਂ ਬੀਜੀਏ ਤੋਂ ਨਹੀਂ ਜਿਹਦੇ ਪਾਣੀ ਘੱਟ ਲੱਗੇ ਸਵਾ ਘੱਟ ਲੱਗੇ ਹੁਣ ਜੁਨੀਵਰਸਿਟੀ ਨੇ ਬਹੁਤ ਵਧੀਆ ਕਿਸਮਾਂ ਕੱਢੀਆਂ ਨੇ ਜਿਵੇਂ ਸਬੀ ਹੋਗੀ 126 ਸਬੀ ਤੇ 131 ਹੋਗੀ ਤੇ ਬਾਂਸਪਤੀਆਂ ਹੋ ਗਈਆਂ ਇਹ ਜਿਹੜੀ ਲੱਗੇ ਤੇ ਟਾਈਮ ਵੀ ਘੱਟ ਲੈਂਦੀ ਹੈ ਮੁਨਾਫਾ ਵੀ ਵੱਧ ਆ ਦੇ ਵਿੱਚ ਤੇ ਖਰਚਾ ਵੀ ਬਹੁਤ ਘੱਟ ਜਾਂਦਾ ਅਜੇ ਵੀ ਮੈਂ ਦੇਖਿਆ ਲੋਕ ਉਹ ਜਿਹਨੂੰ ਕਹਿੰਦੇ ਪੀੜੀ ਪੂਸਾ ਉਸਾ ਪੀੜਾ ਉਹਦੇ ਮਗਰ ਲੋਕ ਕਿਉਂ ਪੈਣ ਉਹ ਨਹੀਂ ਕਿਉਂ ਹਟ ਰਹੇ ਉਹ ਬਸ ਲੋਕਾਂ ਦੇ ਵਿੱਚ ਇੱਕ ਬਹਿਮ ਹੈ ਵੀ ਝਾੜ ਵੱਧ ਦਊਗੀ ਉਹ ਕਰੂਗੀ ਇਹਦੇ ਕਰਕੇ ਹੋ ਲਾਗੇ ਉਹੀ ਰਾਜੀ ਨੇ ਕਿਉਂਕਿ ਉਹ ਪਾਣੀ ਬਹੋ ਲੈਂਦੀਆਂ ਨੇ ਟਾਈਮ ਦੋ ਗਣਾ ਲੈ ਜਾਂਦੀਆਂ ਨੇ ਉਹਦੇ ਕਰਕੇ ਨੁਕਸਾਨ ਇਹ ਪਾਣੀ ਬਹੋ ਖਾ ਰਹੀਆਂ ਨੇ ਜੜੀ ਆਪਾਂ ਝਾੜ ਪਿੱਛੇ ਨਾ ਜਾ ਕੇ ਪਾਣੀ ਦਾ ਫਿਕਰ ਕਰੀਏ ਵੀ ਪਾਣੀ ਆਪਣਾ ਘਟ ਰਿਹਾ ਹੈ ਨਾ ਸੋ ਹਰਦੀਪ ਸਿੰਘ ਜੀ ਤੁਹਾਡਾ ਸਵੰਦੇ ਵਾਲੀ ਬਹੁਤ ਧੰਨਵਾਦ